ਰਾਏਕੋਟ ਸ਼ਹਿਰ ਦੇ ਮੁਹੱਲਾ ਬੈਂਕ ਕਲੋਨੀ ਵਿੱਚ ਇੱਕ ਕਲਯੁੱਗੀ ਪੁੱਤ ਤੇ ਨੂੰਹ ਵੱਲੋਂ ਪਚਾਸੀ ਸਾਲਾ ਬਜ਼ੁਰਗ ਮਾਂ ਨੂੰ ਬੁਰੀ ਤਰ੍ਹਾਂ ਕੁੱਟਣ ਦਾ ਮਾਮਲਾ ਸਾਹਮਣੇ ਆਇਆ ਹੈ, ਜਿਸ ਸੰਬੰਧੀ ਕਾਰਵਾਈ ਕਰਦਿਆਂ ਰਾਏਕੋਟ ਸਿਟੀ ਪੁਲਿਸ ਨੇ ਮੁਕੱਦਮਾ ਦਰਜ ਕਰਕੇ ਉਕਤ ਪੁੱਤ ਤੇ ਨੂੰਹ ਨੂੰ ਗ੍ਰਿਫਤਾਰ ਕਰ ਲਿਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪੁਲਿਸ ਥਾਣਾ ਸਿਟੀ ਰਾਏਕੋਟ ਦੇ ਐਸਐਚਓ ਅਮਰਜੀਤ ਸਿੰਘ ਨੇ ਦੱਸਿਆ ਕਿ ਪਚਾਸੀ ਸਾਲਾ ਬਜ਼ੁਰਗ ਔਰਤ ਗੁਰਨਾਮ ਕੌਰ, ਪਤਨੀ ਸਵਰਗਵਾਸੀ ਪਿਆਰਾ ਸਿੰਘ, ਰਾਏਕੋਟ ਸ਼ਹਿਰ ਦੇ ਮੁਹੱਲਾ ਬੈਂਕ ਕਲੋਨੀ ਵਿਖੇ ਆਪਣੇ ਬੇਟੇ ਜਸਵੀਰ ਸਿੰਘ ਅਤੇ ਨੂੰਹ ਗੁਰਪ੍ਰੀਤ ਕੌਰ ਸਮੇਤ ਰਹਿੰਦੀ ਹੈ, ਜਦਕਿ ਉਸ ਬਜ਼ੁਰਗ ਔਰਤ ਦੀ ਬੇਟੀ ਵਿਦੇਸ਼ ਆਸਟ੍ਰੇਲੀਆ ਵਿੱਚ ਰਹਿੰਦੀ ਹੈ ਅਤੇ ਬੇਟੀ ਵੱਲੋਂ ਆਪਣੀ ਮਾਂ ਦਾ ਖਿਆਲ ਰੱਖਣ ਲਈ ਘਰ ਵਿੱਚ ਸੀਸੀਟੀਵੀ ਕੈਮਰੇ ਲਗਵਾਏ ਹੋਏ ਹਨ, ਜਿਨ੍ਹਾਂ 'ਚ ਉਸਨੇ ਦੇਖਿਆ ਕਿ ਉਸ ਦੀ ਬਜ਼ੁਰਗ ਮਾਂ ਨਾਲ ਉਸ ਦਾ ਭਰਾ ਜਸਵੀਰ ਸਿੰਘ ਬੁਰੀ ਤਰ੍ਹਾਂ ਨਾਲ ਕੁੱਟਮਾਰ ਕਰ ਰਿਹਾ ਹੈ। ਥਾਣਾ ਮੁਖੀ ਨੇ ਦੱਸਿਆ ਕਿ ਇਸ ਸੰਬੰਧ ਵਿੱਚ ਪੀੜਿਤ ਬਜ਼ੁਰਗ ਔਰਤ ਦੇ ਬਿਆਨਾਂ ਦੇ ਆਧਾਰ ਤੇ ਉਸ ਦੇ ਲੜਕੇ ਜਸਵੀਰ ਸਿੰਘ ਅਤੇ ਨੂੰਹ ਗੁਰਪ੍ਰੀਤ ਕੌਰ ਖਿਲਾਫ ਬੀਐਨਐਸ ਦੀਆਂ ਵੱਖ-ਵੱਖ ਧਾਰਾਵਾਂ ਤਹਿਤ ਮੁਕੱਦਮਾ ਦਰਜ ਕਰਕੇ ਗ੍ਰਿਫਤਾਰ ਕਰ ਲਿਆ ਗਿਆ ਹੈ। ਉਧਰ ਜਦੋਂ ਉਕਤ ਕਲਯੁੱਗੀ ਪੁੱਤ ਤੇ ਨੂੰਹ ਨਾਲ ਗੱਲਬਾਤ ਕੀਤੀ ਗਈ ਤਾਂ ਪਹਿਲਾਂ ਤਾਂ ਉਹਨਾਂ ਨੇ ਇਸ ਕਾਰੇ ਲਈ ਆਪਣੀ ਗਲਤੀ ਮੰਨ ਲਈ, ਪਰ ਬਾਅਦ ਵਿੱਚ ਆਪਣੀ ਕਰਤੂਤਾਂ ਤੇ ਪਰਦੇ ਪਾਉਣ ਲਈ ਹੋਰ ਹੀ ਕਹਾਣੀਆਂ ਸੁਣਾਉਣੀਆਂ ਸ਼ੁਰੂ ਕਰ ਦਿੱਤੀਆਂ, ਜਦਕਿ ਸੀਸੀਟੀਵੀ ਕੈਮਰੇ ਦੀ ਫੁਟੇਜ 'ਚ ਸਪਸ਼ਟ ਨਜ਼ਰ ਆ ਰਿਹਾ ਹੈ ਕਿ ਉਕਤ ਕਲਯੁੱਗੀ ਪੁੱਤ ਆਪਣੀ ਮਾਂ ਦੀ ਬੜੀ ਬੁਰੀ ਤਰ੍ਹਾਂ ਨਾਲ ਕੁੱਟਮਾਰ ਕਰ ਰਿਹਾ ਹੈ।
ਹੂੰ ਨਹੀਂ, ਕੋਈ ਗਲਤੀ ਹੈ ਇਹ?
ਬਸ ਗਲਤੀ ਹੋ ਗਈ।
ਮਾਂ ਨੂੰ ਕੁੱਟਣਾ ਕਿੱਡੀ ਕੁ ਬਹਾਦਰੀ ਹੈ? ਇਹ ਤੇਰੀ ਘਰ ਵਾਲੀ ਹੈ?
ਹਾਂਜੀ।
ਕੀ ਉਹ ਚੋਂ ਕੱਢਣਾ ਸੀ ਤੁਸੀਂ?
ਬਸ ਜੋ ਗਲਤੀ ਹੋ ਗਈ ਹੁਣ।
ਨਹੀਂ, ਵਜ੍ਹਾ ਕੀ ਸੀ? ਬੋਲ ਕੇ ਤਾਂ ਦੱਸ ਮੈਨੂੰ ਕੁਛ।
ਵਜ੍ਹਾ ਕੁਛ ਨਹੀਂ ਸੀ ਜੀ।
ਹੈਂ?
ਬਸ ਕੋਈ ਵਜ੍ਹਾ ਨਹੀਂ ਸੀ।
ਹਾਂ, ਤੇਰੀ ਸੱਸ ਸੀ, ਤੂੰ ਕਿਉਂ ਕੁੱਟਦੀ ਸੀ ਉਹਨੂੰ?
ਨਹੀਂ ਸਰ, ਮੈਂ ਤਾਂ ਕੁੱਟਿਆ ਨਹੀਂ ਹੈਗਾ, ਬਸ ਨਾ ਮੇਰੇ ਤੇ ਦੂਣਾ ਹੀ ਚੱਕਿਆ ਗਿਆ ਵਾ ਜੀ।
ਅੱਛਾ, ਇਹਨੇ ਕੁੱਟਿਆ?
ਹਾਂਜੀ। ਪਰ ਬਸ ਨਣਦ ਵੀ ਨਾਲ ਹੀ ਸੀਗੀ ਜੀ, ਉਹ ਵੀ ਕੁੱਟ ਕੇ ਗਈ ਆ ਪਹਿਲਾਂ। ਵੀਡੀਓ ਦੇ ਵਿੱਚ ਸੀ, ਉਹ ਆਪਦੀਆਂ ਵੀਡੀਓ ਤਾਂ ਉਹਨਾਂ ਨੇ ਭੇਜੀਆਂ ਨਹੀਂ, ਸਾਡੀਆਂ ਉਹਨਾਂ ਨੇ ਭੇਜ ਕੇ ਸਾਬਿਤ ਕਰਤਾ। ਆਪਦੀਆਂ ਨਹੀਂ ਭੇਜੀਆਂ ਹੈਗੀਆਂ ਜੀ ਉਹਨਾਂ ਨੇ।
ਨਾ ਹੋਇਆ ਕੀ, ਗੱਲ ਕੀ ਸੀਗੀ? ਕੀ ਮਸਲਾ ਕੀ ਸੀ, ਕਿਉਂ ਕੁੱਟਿਆ ਸੀ?
ਹਾਂਜੀ। ਜ਼ਿਆਦਾ ਥੋੜ੍ਹਾ ਜ਼ਿਆਦਾ ਬੋਲਣ ਲੱਗ ਗਏ ਸੀਗੇ, ਉਲਟ ਸਿੱਧ ਪੁੱਠਾ ਸਿੱਧਾ ਜਿਵੇਂ ਮਤਲਬ ਬੋਲੀਏ ਆਪਾਂ।
ਤੂੰ ਰਿਸ਼ਤੇਦਾਰਾਂ ਨੂੰ ਬੁਲਾ ਲੈਂਦੇ,
ਜਿਹੜੇ ਲੈਂਗੁਏਜ ਤੋਂ ਮਤਲਬ ਗਲਤ ਵਰਡ ਬਹੁਤ ਜ਼ਿਆਦਾ।
ਰਿਸ਼ਤੇਦਾਰਾਂ ਨੂੰ ਬਿਠਾ ਕੇ ਗੱਲ ਕਰ ਲੈਂਦੇ।
ਅੱਛਾ, ਆਏ ਸੀ ਜੀ, ਹੁਣ ਤੁਹਾਨੂੰ ਕੀ ਦੱਸੀਏ, ਆਏ ਸੀ ਉਹੀ ਜਿਨ੍ਹਾਂ ਨੇ ਇਹ ਤਾਂ ਕਾਰਵਾਈ ਕਰਵਾਈ ਆ। ਉਹਨਾਂ ਨੇ ਖੁਦ ਚਾਰ ਡੇਢ ਮਹੀਨਾ ਇੱਥੇ ਉਹਨਾਂ ਦਾ ਝੇਲ ਕੇ ਗਏ ਆ, ਪਤਾ ਨਹੀਂ ਕੀ ਕੁਛ ਕਰਕੇ ਗਏ ਆ। ਉਹ ਸਾਹਮਣੇ ਸਾਡੇ ਸਾਹਮਣੇ ਵੀ ਕੁੱਟਦੇ ਰਹੇ, ਉਹ ਛੱਡੋ।
ਇਹ ਨਾ ਇੱਕ ਅਮ, ਬੈਂਕ ਕਲੋਨੀ ਵਿੱਚ ਹੈਗੀ ਆ ਰਾਏਕੋਟ, ਇੱਥੇ ਪਰਿਵਾਰ ਰਹਿੰਦਾ ਸੀਗਾ ਤੇ ਉਹ ਮੁੰਡਾ ਜਸਵੀਰ ਸਿੰਘ ਤੇ ਉਹਦੀ ਨੂੰਹ ਸੀਗੀ ਗੁਰਪ੍ਰੀਤ ਕੌਰ, ਉਹ ਆਪਦੀ ਮਾਤਾ ਨੂੰ ਕੁੱਟਦੇ ਸੀਗੇ। ਉਹ ਉਹਦੀ ਭੈਣ ਬਾਹਰ ਬੈਠੀ ਆ ਵਿਦੇਸ਼ ਆਸਟ੍ਰੇਲੀਆ, ਉਹਨੇ ਕੈਮਰੇ ਨਾਲ ਹੀ ਉਹਦੀ ਮੂਵੀ ਲੈ ਲਈ। ਉਹ ਮੂਵੀ ਉਹਨਾਂ ਨੇ ਮਨੁੱਖਤਾ ਸੇਵਾ ਕੇਂਦਰ ਭੇਜਤੀ ਭਨੋੜ, ਤੇ ਉੱਥੋਂ ਉਹਨਾਂ ਨੇ ਮੌਕੇ ਤੇ ਆਏ ਤੇ ਬੁੜੀ ਦੇ ਵਾਹਵਾ ਨੀਲ ਨੂਲ ਪਏ ਸੀ, ਇਹਨਾਂ ਨੇ ਉਹਨਾਂ ਨੇ ਦਾਖਲ ਕਰਾਤੀ। ਉੱਥੋਂ ਸਾਨੂੰ ਇਨਫੋਰਮੇਸ਼ਨ ਮਸੂਲ ਹੋ ਗਈ।
ਤੇ ਅਸੀਂ ਫਿਰ ਸਾ- ਗੁਰਮੀਤ ਸਿੰਘ ਏਐਸਆਈ ਨੇ ਮੌਕੇ ਤੇ ਜਾ ਕੇ ਇਹਦਾ ਜਿਹੜਾ ਮਾਈ ਦਾ ਬਿਆਨ ਲਿਖਿਆ, ਲਿਖ ਕੇ ਮੁਕੱਦਮਾ ਦਰਜ ਕੀਤਾ ਮੁੰਡੇ ਤੇ ਉਹਦੀ ਨੂੰਹ ਦੇ ਖਿਲਾਫ। ਤੇ ਜਿਹੜੇ ਕਿ ਉਹਨਾਂ ਨੇ ਵੀਡੀਓ ਵੀ ਦਿਖਾਈ ਸਾਨੂੰ, ਬੜੀ ਬੁਰੀ ਤਰ੍ਹਾਂ ਉਹਨੂੰ ਕੁੱਟ ਰਹੇ ਸੀ ਮਾਤਾ ਨੂੰ ਆਪਦੀ।
ਕਿੰਨੀ ਕੁ ਉਮਰ ਆ ਮਾਤਾ ਦੀ?
ਮਾਤਾ ਦੀ ਉਮਰ ਅੱਸੀ ਪਲੱਸ ਹੋ ਗਈ ਜੀ।
ਅੱਛਾ।
ਤੇ ਉਹ ਫਿਰ ਕੱਲ ਅਸੀਂ ਮੁਕੱਦਮਾ ਨੰਬਰ ਤੇਈ ਜਿਹੜਾ ਦਰਜ ਰਜਿਸਟਰ ਇਹਨਾਂ ਦੇ ਖਿਲਾਫ ਕਰਤਾ। ਇਹਨਾਂ ਦੋਨਾਂ ਜਣਿਆਂ ਨੂੰ ਮੌਕੇ ਤੇ ਹੀ ਗ੍ਰਿਫਤਾਰ ਕਰ ਲਿਆ ਲਿਆ।
ਕੋਈ ਵਜ੍ਹਾ ਕੀ ਲੱਗਿਆ ਵੀ ਕੀ ਉਹ ਵਿਚਾਰੀ ਉਸ ਬਜ਼ੁਰਗ ਔਰਤ ਤੋਂ ਕੁੱਟ ਕਿਉਂ ਕੁੱਟ ਰਿਹਾ ਸੀ? ਕੁਛ ਆਇਆ ਸਾਹਮਣੇ?
ਇਹ ਅਮ, ਦੋਨੇ ਜਾਣੇ ਤੀਵੀਂ ਆਦਮੀ ਰਲ ਕੇ ਕੁੱਟਦੇ ਸੀ ਜਦੋਂ ਕੋਈ ਡਿਮਾਂਡ ਕਰਦੀ ਸੀ ਖਾਣ ਪੀਣ ਦੀ। ਇਹ ਇਸ ਗੁੱਸੇ 'ਚ ਉਹ ਸ਼ਰਾਬ ਪੀਣ ਦਾ ਆਦੀ ਆ ਮੁੰਡਾ ਇਹਦਾ ਜਸਵੀਰ ਆ ਜਿਹੜਾ, ਉਹ ਐਸੇ ਗੁੱਸੇ 'ਚ ਆ ਕੇ ਉਹਨੇ ਕੁੱਟਿਆ ਉਹਨੂੰ ਬੜੀ ਬੁਰੀ ਤਰ੍ਹਾਂ ਤੇ ਮਾਤਾ ਦੇ ਕਾਫੀ ਨਿਸ਼ਾਨ ਹੈਗੇ ਆ।